ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ ਬਾਬਾ ਜੀ ਹੁਣਾਂ ਕੋਲ। ਪਹਿਲਾਂ ਤੁਸੀਂ ਬਾਬਾ ਜੀ ਹੁਣਾਂ ਨੂੰ ਜਾਣਦੇ ਹੋਣੇ ਆ ਨਾ, ਅਕਸਰ ਵੀਡੀਓ ਦੇ ਵਿੱਚ ਫੇਸਬੁੱਕ, ਇੰਸਟਾਗ੍ਰਾਮ ਦੇ ਉੱਤੇ ਬਾਬਾ ਜੀ ਹੁਣੀ ਕਾਫੀ ਛਾਏ ਹੋਏ ਨੇ। Baaz wale singh ਕਹਿੰਦੇ ਆ, ਸ਼ਸਤਰਧਾਰੀ। ਬਾਬਾ ਜੀ ਆਪਣਾ ਪੂਰਾ ਨਾਮ ਦੱਸਿਓ।
ਕਵੀ
ਸ਼ਸਤਰਧਾਰੀ ਕਵੀ ਕਵੀ ਰਜਿੰਦਰ ਸਿੰਘ।
ਰਜਿੰਦਰ ਸਿੰਘ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ, ਤੁਸੀਂ ਟਾਈਮ ਦਿੱਤਾ ਸਾਨੂੰ। ਮੈਂ ਬਾਬਾ ਜੀ ਨੂੰ ਕਾਫੀ ਟਾਈਮ ਤੋਂ ਇਹਨਾਂ ਦੇ ਫੋਨ ਕਰ ਰਿਹਾ ਸੀ, ਮੈਂ ਕਿਹਾ ਵੀ ਆਪਾਂ ਬਾਬਾ ਜੀ 10 ਮਿੰਟ 15 ਮਿੰਟ ਤੁਸੀਂ ਕੱਢਿਓ ਸਾਡੇ ਲਈ ਤੇ ਗੱਲਬਾਤ ਕਰਾਂਗੇ। ਬਾਜ਼ ਬਾਬਾ ਜੀ ਉਹਨਾਂ ਰੱਖੇ ਹੋਏ ਆ, ਕਾਫੀ ਟਾਈਮ ਤੋਂ ਰੱਖਦੇ ਆ ਰਹੇ, ਜੋ ਵੀ ਸਾਰੀ ਇਨਫੋਰਮੇਸ਼ਨ ਲਵਾਂਗੇ ਇਹਨਾਂ ਦੇ ਕੋਲੋਂ। ਤੇ ਹੋਰ ਬਾਬਾ ਠੀਕ ਆ ਸਿਹਤਾਂ? ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਬਾਬਾ ਜੀ ਸਿਹਤਾਂ ਦੱਸੋ ਕਿੱਦਾਂ, ਠੀਕ ਆ ਜੀ?
ਤਿਆਰ ਬਰ ਤਿਆਰ ਜੀ।
ਕਿੱਦਾਂ ਬਾਜ਼ ਤੁਸੀਂ ਕਦੋਂ ਕਦੋਂ ਰੱਖਦੇ ਆ ਰਹੇ ਆ ਜੀ?
ਬਾਜ਼ ਵੀਰੇ ਲਗਭਗ 2021 ਤੋਂ ਰੱਖਦਾ ਆ ਰਿਹਾ, 14 ਦਸੰਬਰ 2021 ਤੋਂ ਸਭ ਤੋਂ ਪਹਿਲਾਂ ਰੱਖਿਆ ਸੀ।
ਠੀਕ ਆ ਜੀ, ਠੀਕ ਆ ਜੀ,
ਤੇ ਉਸ ਤੋਂ ਬਾਅਦ ਨਾਲ ਆਪਣੀ NGO ਚੱਲਦੀ ਹੈ ਸਾਈਂ ਮੀਆਂ ਮੀਰ ਜੀ ਦੇ ਨਾਂ ਤੇ, ਜਿੱਦਾਂ ਬਾਜ਼ ਆ, ਕਬੂਤਰ ਆ, ਚਿੜੀਆਂ, ਤੋਤੇ, ਉਹਨਾਂ ਨੂੰ ਰੈਸਕਿਊ ਕਰਦੇ ਆਪਾਂ, ਟੀਮ ਆਪਣੀ ਪਟਿਆਲੇ ਮੇਨ ਹੈੱਡ ਆਫਿਸ ਉੱਥੇ ਆ, ਤੇ ਨਾਲ ਅਲੱਗ-ਅਲੱਗ ਜਗ੍ਹਾ ਆਪਣੇ ਸਿੰਘ ਹੈਗੇ ਨੇ ਜਿਹੜੇ ਵੀ ਜਿੱਦਾਂ ਕੋਈ ਵੀ ਪੰਛੀ ਹੋਵੇ ਜਾਂ ਬਾਜ਼ ਹੋਵੇ ਖਾਸ ਕਰਕੇ, ਜਾਂ ਈਗਲ ਫੈਮਿਲੀ ਹੋ ਗਈ, ਇੱਲਾਂ ਦੀ ਫੈਮਿਲੀ ਕਹਿ ਦਿੰਦੇ ਆ, ਉਹਨਾਂ ਨੂੰ ਆਪਾਂ ਡੋਰ ਨੇ ਕੱਟਤਾ ਜਾਂ ਕਰੰਟ ਲੱਗ ਗਿਆ ਜਾਂ ਕਿਸੇ ਕਾਰਨ ਕਰਕੇ ਵੀ ਫੱਟੜ ਹੋ ਗਿਆ, ਉਹਨੂੰ ਆਪਾਂ ਰੈਸਕਿਊ ਕਰਕੇ ਉਹਦਾ ਇਲਾਜ ਕਰਕੇ ਉਹਨੂੰ ਆਜ਼ਾਦ ਕਰ ਦਈਦਾ।
ਠੀਕ ਆ ਜੀ। ਅੱਛਾ ਜੀ, ਠੀਕ ਆ ਬਾਬਾ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਆ ਜੀ। ਹੂੰ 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 ਹੂੰ। ਅੱਛਾ ਜੀ, ਮਤਲਬ ਤਾਂ ਹੀ ਤੁਸੀਂ ਬਾਜ਼ ਰੱਖ ਰਹੇ ਨੇ, ਤਾਂ ਆਮ ਬੰਦਾ ਬਾਜ਼ ਨਹੀਂ ਰੱਖ ਸਕਦਾ ਨਾ, ਸਰਕਾਰ ਅਲਾਓ ਨਹੀਂ ਕਰਦੀ ਬਾਜ਼।
ਇਹ ਵੀ ਹਾਂਜੀ ਨਹੀਂ ਹਾਂਜੀ
ਠੀਕ ਆ ਜੀ, ਫਿਰ ਤੁਹਾਡੇ ਤੋਂ ਕੋਈ ਲਾਇਸੈਂਸ ਹੈ ਜੋ ਤੁਸੀਂ ਸੰਸਥਾ ਜਿਹੜੀ ਚਲਾ ਰਹੇ ਹੋ ਉਹਦੇ ਕਰਕੇ ਫਿਰ?
ਹਾਂਜੀ, ਸਾਈਂ ਮੀਆਂ ਮੀਰ ਜੀ ਦੇ ਨਾਂ 'ਤੇ ਆਪਣੇ ਕੋਲ ਐਨੀਮਲ ਦੇ ਨਾਂ 'ਤੇ NGO ਚੱਲਦੀ ਹੈ।
ਠੀਕ ਹੈ ਜੀ। ਤੇ ਹੁਣ ਇਸ ਟਾਈਮ ਆਪਣੇ ਤੋਂ ਕਿੰਨੇ ਬਾਬਾ ਜੀ ਬਾਜ਼ ਇਸ ਟਾਈਮ?
ਇਸ ਟਾਈਮ ਦੋ ਬਲੈਕ ਕਾਈਟ ਨੇ, ਇਹ ਦਿੱਲੀ ਤੋਂ ਰੈਸਕਿਊ ਕੀਤਾ ਸੀ, ਇਹਨੂੰ ਕਰੰਟ ਲੱਗ ਗਿਆ ਸੀ ਤੇ ਇਹਦੇ ਸਿਰ ਦੇ ਵਾਲ ਉਦੋਂ ਉਡੇ ਵੇ ਸੀ, ਹੁਣ ਤੇ ਕਾਫੀ ਹੱਦ ਤੱਕ ਇਹਦੇ ਵਾਲ ਵੀ ਆ ਗਏ ਆ ਤੇ ਪੂੰਛ ਵੀ ਇਹਦੀ ਆ ਰਹੀ ਆ ਹੁਣ।
ਠੀਕ ਹੈ ਜੀ। ਅੱਛਾ ਜੀ, ਹੁਣ ਠੀਕ ਹੈ ਜੀ, ਠੀਕ ਹੈ ਜੀ। ਇਹ ਜਿਹੜਾ ਤੁਹਾਡੇ ਤੋਂ ਇਸ ਟਾਈਮ ਕਿਹੜਾ ਬਾਜ਼ ਆ, ਇਹਦਾ ਕੀ ਨਾਮ ਆ ਜੀ, ਨਸਲ ਦਾ?
ਇਹ ਬਲੈਕ ਕਾਈਟ ਨਸਲ ਆ ਵੀਰ ਜੀ, ਤੇ ਅਸਲ ਬਾਜ਼ ਜਿਹੜਾ ਹੁੰਦਾ ਗੌਸ਼ ਹੌਕ ਜਿਹੜਾ ਮੰਨਿਆ ਜਾਂਦਾ ਏ, ਉਹਦੇ ਕੁਦਰਤੀ ਸਿਰ ਦੇ ਉੱਪਰ ਕਲਗੀ ਬਣਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਜਿਹੜਾ ਪਿਓਰ ਬਾਜ਼ ਹੁੰਦਾ ਨਾ, ਇਹਨਾਂ 'ਚ ਵੀ ਅਲੱਗ-ਅਲੱਗ ਨਸਲਾਂ ਆਉਂਦੀਆਂ ਨਾ ਜੀ।
ਹਾਂਜੀ, ਅਸਲੀ ਬਾਜ਼ ਇਹ ਤੇ ਇਹ ਈਗਲ ਫੈਮਿਲੀ ਚ ਆਏਗਾ ਜੀ। ਗੋਲਡਨ ਈਗਲ ਹੋ ਗਿਆ, ਬਨੈਲੀ ਈਗਲ ਹੋ ਗਿਆ, ਅਮਰੀਕਨ ਈਗਲ ਹੋ ਗਿਆ, ਬਲੈਕ ਕਾਈਟ ਹੋ ਗਿਆ, ਤੇ ਇਹ ਈਗਲ ਫੈਮਿਲੀ ਚ ਆ।
ਠੀਕ ਹੈ ਜੀ, ਠੀਕ ਹੈ ਜੀ।
ਹੌਕ ਫੈਮਿਲੀ ਅਲੱਗ ਹੁੰਦੀ ਆ, ਬਾਜ਼ ਦੀ ਕਹਿ ਲਈਏ, ਬਾਜ਼ ਦੀ ਨਸਲਾਂ ਕਹਿ ਲਈਏ ਉਹ ਅਲੱਗ ਹੁੰਦੀ ਆ, ਇੱਲਾਂ ਦੀਆਂ ਨਸਲਾਂ ਅਲੱਗ ਨੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਅੱਗੇ ਫੈਲਕਨ ਫੈਮਿਲੀ ਹੋ ਗਈ, ਫੈਲਕਨ ਕਹਿ ਦਿੰਦੇ ਆ, ਉਹ ਅਲੱਗ ਫੈਮਿਲੀ।
ਅੱਛਾ, ਕਾਫੀ ਇਹ ਤਾਂ ਕਾਫੀ ਮਤਲਬ ਕੀ ਹੈ ਨਾ, ਇਹਦੇ ਵਿੱਚ ਨਸਲ ਆ ਜਾਂਦੀਆਂ। ਇਹ ਜਿੱਦਾਂ ਹੁਣ ਤਾਂ ਚਲੋ ਗਰਮੀ ਸਟਾਰਟ ਹੀ, ਹਲੇ ਜ਼ਿਆਦਾ ਗਰਮੀ ਤਾਂ ਨਹੀਂ, ਇਹ ਕਾਫੀ ਜਿੱਦਾਂ ਹੁਣ ਮੰਨ ਰਿਹਾ ਹੈ ਨਾ ਬਾਬਾ ਜੀ ਗਰਮੀ, ਤੁਸੀਂ ਪਹਿਲਾਂ ਪਾਣੀ ਵੀ ਇਹਨੂੰ ਕਾਫੀ ਪਿਲਾਇਆ ਤੇ ਹੁਣ ਵੀ, ਇਹ ਕੀ ਵਜ੍ਹਾ ਜੀ?
ਹਾਂਜੀ ਹਾਂਜੀ, ਹਾਂ ਧੁੱਪ ਪੈਣ ਦੇ ਨਾਲ ਨਾ ਜੀ ਮੂੰਹ ਸੁੱਕਦਾ ਏ, ਉਹ ਭਾਵੇਂ ਇਨਸਾਨ ਆ ਭਾਵੇਂ ਪੰਛੀ ਏ, ਦੋਨਾਂ ਦਾ ਸੁੱਕਦਾ ਹੀ ਆ।
ਅੱਛਾ, ਮੂੰਹ, ਹਾਂ ਨਹੀਂ ਇਹ ਤਾਂ ਫਰਕ ਪੈਂਦਾ ਫਿਰ, ਜਦੋਂ ਜ਼ਿਆਦਾ ਗਰਮੀ ਹੁੰਦੀ ਫਿਰ ਤਾਂ ਔਖਾ ਨਹੀਂ ਇਹਨਾਂ ਨੂੰ ਲਿਜਾਣਾ ਕਿਤੇ?
ਨਹੀਂ, ਫਿਲਹਾਲ ਤਾਂ ਆਪਾਂ ਠੀਕ ਕਰਕੇ ਆਜ਼ਾਦ ਕਰ ਦਈਦਾ, ਫਿਰ ਜਿੱਦਾਂ ਵੀ ਕੁਦਰਤ ਨੇ ਇਹਨਾਂ ਨੂੰ ਜ਼ਿੰਦਗੀ ਬਖਸ਼ੀ ਆ ਉੱਦਾਂ ਆਪਣੇ ਹਿਸਾਬ ਦੇ ਨਾਲ ਬਤੀਤ ਕਰਦੇ ਆ।
ਠੀਕ ਹੈ ਜੀ। ਨਹੀਂ ਨਹੀਂ, ਚਲੋ ਬਹੁਤ ਵਧੀਆ ਬਾਬਾ ਜੀ। ਤੁਹਾਨੂੰ ਸ਼ੌਂਕ ਕਿੱਦਾਂ ਪਿਆ ਬਾਬਾ ਜੀ ਬਾਜ਼ ਰੱਖਣ ਦਾ? ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਸਟਾਰਟਿੰਗ ਕਿੱਦਾਂ ਹੋਈ 2021 ਦੇ ਵਿੱਚ ਤੁਸੀਂ ਕਹਿੰਦੇ ਹਨਾ ਵੀ?
2021 ਤੇ 14 ਦਸੰਬਰ ਨੂੰ ਆਪਣਾ ਸਭ ਤੋਂ ਪਹਿਲਾਂ ਇੱਕ ਬਾਜ਼ ਆਪਾਂ ਨੂੰ ਮਿਲਿਆ ਸੀ।
ਠੀਕ ਹੈ ਜੀ,
ਉਹ ਤੋਂ ਬਾਅਦ ਫਿਰ ਕਾਫੀ ਜਿਹੜੇ ਬਾਜ਼ ਹੁਣ ਤੱਕ 17 18 ਲਗਭਗ ਇਸ ਤੋਂ ਵੱਧ ਵੀ ਜਿਹੜੇ ਰੈਸਕਿਊ ਕਰਕੇ ਆਜ਼ਾਦ ਕੀਤੇ ਨੇ।
ਠੀਕ ਹੈ ਜੀ। ਠੀਕ ਹੈ ਜੀ ਬਾਬਾ ਜੀ।
ਹਾਂਜੀ
ਅੱਛਾ, ਤੁਸੀਂ ਦੱਸਦੇ ਪਏ ਸੀ ਵੀ ਮਤਲਬ ਲੋਕ ਬਹੁਤ ਵੀਡੀਓ ਬਣਾ ਕੇ ਜਾਂਦੇ ਆ, ਉਹਨਾਂ ਦੀ ਵੀਡੀਓ ਕਾਫੀ ਵਾਇਰਲ ਜਾਂਦੀਆਂ ਹਨਾ।
ਹਾਂਜੀ।
ਤੁਸੀਂ ਆਪ ਕਿਉਂ ਨਹੀਂ ਤੁਸੀਂ ਮਤਲਬ ਕੋਈ YouTube channel ਬਣਾ ਰਹੇ? ਜਾਂ ਤਾਂ ਮਤਲਬ ਇਹਨਾਂ ਬਾਬਾ ਜੀ ਹੁਣਾਂ ਦੇ ਮੈਂ Instagram ਤੇ ਵੀ ਦੇਖੇ ਬਹੁਤ ਘੱਟ ਫੋਲੋਅਰ ਆ, ਕਿਉਂਕਿ ਲੋਕ ਤਾਂ ਬਹੁਤ ਜਾਣਦੇ ਪਰ ਆਪ ਦੇ ਖੁਦ ਫੋਲੋਅਰ ਬਹੁਤ ਘੱਟ ਆ। ਇਹਦੀ ਕੀ ਵਜ੍ਹਾ ਬਾਬਾ ਜੀ ਤੁਸੀਂ ਮੰਨਦੇ?
ਨਹੀਂ ਐ ਕਈ ਮੈਨੂੰ ਇੰਨਾ ਜ਼ਿਆਦਾ ਸ਼ੌਂਕ ਨਹੀਂ ਜੀ ਵੀਡੀਓ ਬਣਾਉਣ ਦਾ ਨਾ, ਪਰ ਐਂ ਆ ਵੀ ਚਲੋ ਸੰਗਤ ਪਿਆਰ ਕਰਦੀ, ਉਹ ਬਣਾ ਕੇ ਸੋਸ਼ਲ ਮੀਡੀਆ 'ਤੇ ਪਾਉਂਦੀ ਰਹਿੰਦੀ।
ਹਾਂਜੀ। ਹੂੰ ਹੂੰ।
ਅਤੇ ਚਲੋ ਉੱਦਾਂ ਆਪਣਾ ਪੇਜ ਵੀ ਹੈਗਾ Baaz wale Singh, ਆਪਣਾ ਇੰਸਟਾਗ੍ਰਾਮ ਦੀ ID ਹੈਗੀ ਆਪਣੀ Baaz wale Singh.
ਥੋੜ੍ਹਾ ਆਪਣੀ ਮਾੜਾ ਇੰਸਟਾਗ੍ਰਾਮ ਦੀ ਵੀ ਆਈਡੀ ਦੱਸੋ। Baaz wale Singh, ਠੀਕ ਹੈ।
ਅਤੇ
ਤੁਸੀਂ ਕਾਫੀ ਦੂਰ ਦੂਰ ਜਾਂਦੇ ਰਹਿੰਦੇ ਹੋ, ਥੋੜ੍ਹਾ ਉਹ ਵੀ ਦੱਸੋ, ਤੁਹਾਨੂੰ ਸੰਗਤਾਂ ਬੁਲਾਉਂਦੀਆਂ ਬਾਜ਼ ਲੈ ਕੇ ਜਾਂਦੇ, ਕਿੱਦਾਂ ਤੁਸੀਂ ਇੰਨੀ ਦੂਰ ਜਾ ਰਹੇ ਬਾਜ਼ ਸਾਂਭਣਾ ਬਹੁਤ ਔਖਾ ਆ।
2021 ਦੇ ਵਿੱਚ ਆਪਣੀ ਸ਼ੁਰੂਆਤ ਹੋਈ ਸੀ ਅਤੇ ਸੰਗਤਾਂ ਦਾ ਪ੍ਰੇਮ ਪਿਆਰ ਮਿਲਿਆ।
ਹਾਂਜੀ। ਠੀਕ ਹੈ।
ਸੰਗਤਾਂ ਨਗਰ ਕੀਰਤਨਾਂ ਦੇ ਲਈ ਇਨਵਾਈਟ ਕਰਦੀਆਂ, ਉੱਥੇ ਫਿਰ ਸੰਗਤਾਂ ਨੂੰ ਸੰਗਤਾਂ ਦੇ ਦਰਸ਼ਨ ਕਰੀਦੇ ਅਤੇ ਨਾਲ ਬਾਜ਼ ਦੇ ਦਰਸ਼ਨ ਕਰਾਈਦੇ ਆ, ਅਤੇ ਨਾਲ ਉਸ ਮੈਸੇਜ ਦੇਈਦਾ ਵੀ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਹਾਥੀ, ਘੋੜੇ, ਬਾਜ, ਊਂਠ ਜਿਹੜੇ ਰਵਾਇਤੀ ਸ਼ਸਤਰ ਸਾਨੂੰ ਸ਼ਸਤਰ ਵਸਤਰ ਬਾਜ ਅਤੇ ਸਾਜ਼ ਸਾਨੂੰ ਦਿੱਤੇ ਨੇ।
ਹਾਂਜੀ। ਅੱਛਾ ਜੀ। ਹੂੰ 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 ਹੂੰ।
ਸਾਨੂੰ ਵੀ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਹਮੇਸ਼ਾ ਰਹਿਣਾ ਚਾਹੀਦਾ, ਕਲਗੀਧਰ ਪਾਤਸ਼ਾਹ ਦੇ ਨਾਦੀ ਪੁੱਤਰ ਬਣਨਾ ਚਾਹੀਦਾ।
ਸਹੀ ਗੱਲ ਹੈ। ਸਹੀ ਗੱਲ ਹੈ, ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਨਾਲੇ ਬਾਜ ਵੈਸੇ ਰੱਖਣਾ ਆਮ ਬੰਦਾ ਤਾਂ ਨਹੀਂ ਬਾਬਾ ਜੀ ਰੱਖ ਸਕਦਾ, ਪਹਿਲਾਂ ਤਾਂ ਦਿਲ ਬਹੁਤ ਵੱਡਾ ਚਾਹੀਦਾ। ਕਈ ਵਾਰੀ ਮੈਂ ਦੇਖਿਆ ਬਾਬਾ ਜੀ ਦੇ ਹੱਥ ਨੂੰ ਵੀ ਪੈਂਦਾ ਇਹ, ਪਰ ਇਹ ਸੰਭਾਲ ਲੈਂਦੇ।
ਨਹੀਂ, ਇਹ ਪੈਂਦਾ ਹੁੰਦਾ ਜੀ।
ਇਹ ਕਿੰਨੇ ਟਾਈਮ ਦਾ ਹੋ ਗਿਆ ਬਾਬਾ ਜੀ ਇਹ?
ਇਹ ਲਗਭਗ ਇਹਨੂੰ 6 ਕੁ ਮਹੀਨੇ ਲਗਭਗ ਹੋਏ ਨੇ ਇਹ ਰੈਸਕਿਊ ਕਰਿਆ।
ਅੱਛਾ, ਹਾਲੇ 6 ਮਹੀਨੇ ਦਾ ਆ।
ਨਹੀਂ, ਇਹਦੀ ਉਮਰ ਤਾਂ ਵੱਧ ਹੈ, ਪਰ ਇਹਨੂੰ ਲਗਭਗ 6 ਕੁ ਮਹੀਨੇ ਹੋਏ ਆ।
ਅੱਛਾ, ਉਮਰ ਵੱਧ ਹੈ।
ਇਹ ਦਿੱਲੀ ਤੋਂ ਰੈਸਕਿਊ ਕਰਕੇ ਲਿਆਏ ਸੀ ਮੈਂ। ਇਹਦੇ ਸਿਰ ਨੂੰ ਕਰੰਟ ਲੱਗਿਆ ਸੀ, ਸਿਰ ਦੇ ਵਾਲ ਇਹਦੇ ਸਾਰੇ ਉਡੇ ਵੀ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਤੇ ਹੁਣ ਕਿੰਨਾ ਇਹਨੇ ਵਧਣਾ ਹੋਰ, ਕਿੰਨੀ ਸਾਈਜ਼ ਕਿੰਨਾ ਕੁ ਹੋ ਜਾਂਦਾ?
ਇਹਦਾ ਸਾਈਜ਼ ਵੀਰੇ ਆਹੀ ਰਹਿਣਾ, ਸਾਈਜ਼ ਨਹੀਂ ਵਧਣਾ ਇਹਦਾ।
ਅੱਛਾ ਇਹਨੇ।
ਖੰਭਾਂ ਦੀ ਲੈਂਥ ਵਧੇਗੀ, ਖੰਭਾਂ ਦੀ ਲੰਬਾਈ, ਪੂੰਛ ਇਹਦੀ ਆ ਰਹੀ ਹਾਲੇ ਨਵੀਂ, ਹਾਲੇ ਖੰਭ ਹੋਰ ਵੀ ਇਹਦੇ ਆ ਰਹੇ ਨੇ
ਠੀਕ ਹੈ। ਠੀਕ ਹੈ ਜੀ। ਅੱਛਾ ਜੀ। ਅੱਛਾ, ਇਹ ਮੈਂ ਸੁਣਿਆ ਬਾਬਾ ਜੀ ਜਿਹੜਾ ਬਾਜ ਕਹਿੰਦੇ ਕਦੀ ਕੈਦ ਨਹੀਂ ਹੋ ਕੇ ਰਹਿ ਸਕਦਾ, ਜਿੱਦਾਂ ਪਿੰਜਰੇ ਦੇ ਵਿੱਚ ਨਹੀਂ ਰਹਿ ਸਕਦਾ, ਇਹ ਗੱਲ ਸੱਚ ਹੈ ਜੀ?
ਜੀ। ਸੱਚ ਆ ਜੀ, ਇਹ ਪ੍ਰੈਕਟੀਕਲੀ ਕੀਤਾ ਹੋਇਆ।
ਅੱਛਾ ਜੀ।
ਮੈਨੂੰ ਕੋਈ ਜੋੜਾ ਬਾਜ਼ਾਂ ਦਾ ਦੇ ਗਿਆ ਬੱਚਿਆਂ ਦਾ, ਅਤੇ ਉਹਨਾਂ ਨੂੰ ਭੋਜਨ ਖਵਾ ਕੇ ਮੈਂ ਕੁਦਰਤੀ ਪਿੰਜਰੇ 'ਚ ਪਾਤਾ, ਅਤੇ ਉਹ ਛੋਟੇ ਸੀ ਨਾਲੇ ਬੱਚੇ ਉਹ ਸੀ ਹਾਲੇ, ਉਹ ਆਪਣੇ ਆਪ ਨੂੰ ਉਹਨਾਂ ਨੇ ਮਾਰ ਕੇ ਚੜ੍ਹਾਈ ਕਰ ਗਏ।
ਠੀਕ ਹੈ ਜੀ। ਅੱਛਾ, ਉਹਦੀ ਪਿੰਜਰੇ 'ਚ ਵੀ ਛੋਟੇ ਸੀਗੇ ਉਹ? ਠੀਕ ਹੈ ਜੀ। ਅੱਛਾ, ਆਪਣੇ ਆਪ ਨਹੀਂ ਮਾਰ ਲਿਆ।
ਹਾਂ, ਬਾਜ਼ ਹਮੇਸ਼ਾ ਇਹਨੂੰ ਭਾਵੇਂ ਸੋਨੇ ਦਾ ਪਿੰਜਰਾ ਵੀ ਬਣਾ ਕੇ ਦਿਓ, ਇਹ ਕਦੇ ਵੀ ਪਿੰਜਰੇ 'ਚ ਨਹੀਂ ਰਹਿੰਦਾ।
ਠੀਕ ਹੈ ਜੀ। ਨਹੀਂ ਰਹਿ ਸਕਦਾ, ਇਹ ਆਜ਼ਾਦ ਰਹਿਣਾ।
ਇਹਨੇ ਇੱਕ ਵੀ ਪਰਸੈਂਟ ਆਪਣੇ ਆਪ ਮਨ ਦੇ ਵਿੱਚ ਬਿਠਾ ਲਿਆ ਵੀ ਮੈਂ ਗੁਲਾਮ ਹੈ, ਇਹ ਆਪਣੇ ਆਪ ਨੂੰ ਮਾਰ ਲੈਂਦਾ ਏ।
ਹੂੰ ਹੂੰ। ਅੱਛਾ, ਜੇ ਇਹਨੂੰ ਪਤਾ ਲੱਗ ਗਿਆ ਨਾ, ਮਤਲਬ ਘੁੱਟਣ ਮਹਿਸੂਸ ਕਰਦਾ ਹਨਾ।
ਜਿੰਨਾ ਮਰਜ਼ੀ ਵੱਡਾ ਪਿੰਜਰਾ ਬਣਾ ਕੇ ਦੇ ਦਿਓ, ਇਹ ਆਪਣੇ ਆਪ ਨੂੰ ਮਾਰ ਲੈਂਦਾ ਏ।
ਆਜ਼ਾਦ ਹੀ ਰਹਿਣਾ ਇਹਨੇ। ਤੁਸੀਂ ਰੱਸੀ ਵੀ ਨਹੀਂ ਪਾਈ ਹੋਈ ਕੁਛ?
ਆਜ਼ਾਦੀ ਨਹੀਂ, ਮੈਂ ਇੱਦਾਂ ਹੀ ਰੱਖਦਾ ਜੀ ਲਗਭਗ ਮੇਰੇ ਸਾਰੇ ਬਾਜ਼ ਲਗਭਗ ਇੱਦਾਂ ਹੀ ਹੁੰਦੇ ਆ।
ਪਰ ਇਹ ਅੱਛਾ।
ਪਰ ਜਦੋਂ ਸੰਗਤ ਦੇ ਵਿੱਚ ਵਿਚਰਨਾ ਹੁੰਦਾ, ਉਦੋਂ ਡੋਰੀ ਪਾਉਣੀ ਪੈਂਦੀ ਹੀ ਹੈ ਪੈਰਾਂ ਦੇ ਵਿੱਚ, ਕਿਉਂਕਿ ਇਹਦਾ ਇਹ ਰਹਿੰਦਾ ਵੀ ਕਿਸੇ ਦਾ ਅਟੈਕ ਨਾ ਕਰੇ, ਕਿਸੇ 'ਤੇ ਹਮਲਾ ਨਾ ਕਰੇ।
ਠੀਕ ਹੈ ਜੀ। ਅੱਛਾ, ਉੱਦਾਂ ਨਹੀਂ, ਮਤਲਬ ਜਿੱਦਾਂ ਹੁਣ ਘਰੇ ਆਪਾਂ ਤੁਹਾਡੇ ਬੈਠੇ ਸੀਗੇ ਬਾਬਾ ਜੀ ਹੁਣਾਂ ਦੇ, ਇਹ ਉੱਡਦਾ ਪਿਆ ਸੀ ਕਮਰੇ 'ਚ, ਪੂਰਾ ਉੱਡ ਕੇ ਜਾਂਦਾ।
ਉੱਦਾਂ ਨਹੀਂ ਡੋਰੀ ਪਾਈ, ਘਰੇ ਇੱਦਾਂ ਹੀ ਰੱਖੀਦਾ ਜੀ।
ਮੈਂ ਬਾਬਾ ਜੀ ਨੂੰ ਕਹੀ ਜਾਂਦਾ, ਮੈਂ ਕਿਹਾ ਬਾਬਾ ਜੀ ਰੱਸੀ ਪਾ ਲਓ ਨਾ, ਤੁਸੀਂ ਇੱਦਾਂ ਰਿਸਕ ਲਓ। ਕਹਿੰਦੇ ਨਹੀਂ ਨਹੀਂ ਕੋਈ ਚੱਕਰ ਨਹੀਂ, ਕਹਿੰਦੇ ਉੱਡ ਗਿਆ ਤਾਂ ਉੱਡ ਗਿਆ। ਮੈਂ ਕਿਹਾ ਨਹੀਂ, ਪਰ ਡਰ ਸਾਨੂੰ ਲੱਗੀ ਜਾਂਦਾ, ਤੁਸੀਂ ਬਿਨਾਂ ਆਜ਼ਾਦ ਰੱਖਿਆ। ਅੱਛਾ, ਮਤਲਬ ਬਾਬਾ ਜੀ ਜਦੋਂ ਆਮ ਬੰਦਾ ਕੋਈ ਜਿੱਦਾਂ ਕਿਸੇ ਨੂੰ ਸ਼ੌਂਕ ਆ ਬਾਜ ਰੱਖਣ ਦਾ, ਜਿੱਦਾਂ ਹੁਣ ਸਾਡੇ ਵਰਗੇ ਲਾ, ਸਾਡੇ ਤੋਂ ਲਾਇਸੈਂਸ ਨਹੀਂ ਹੈਗਾ, ਉਹ ਬੰਦਾ ਕਿੱਦਾਂ ਰੱਖ ਸਕਦਾ ਵੈਸੇ ਆਪਾਂ ਗੱਲ ਕਰਦੇ?
ਹਾਂਜੀ ਹਾਂਜੀ। ਨਹੀਂ, ਬਾਜ਼ ਵੈਸੇ ਸਰਕਾਰ ਵੱਲੋਂ ਅਲਾਊਡ ਹੈ ਹੀ ਨਹੀਂ ਜੀ ਰੱਖਣਾ, ਇਹ ਅਲਾਊਡ ਨਹੀਂ ਹੈਗਾ।
ਅੱਛਾ ਜੀ। ਠੀਕ ਹੈ ਜੀ।
ਅਸੀਂ ਉੱਦਾਂ ਕੋਈ ਫੱਟੜਾ ਬਾਜ਼ ਜਾਂ ਕਿਸੇ ਵੀ ਤਰ੍ਹਾਂ, ਉਹਨੂੰ ਠੀਕ ਕਰਕੇ ਅਸੀਂ ਆਜ਼ਾਦ ਕਰ ਦਿੰਦੇ, ਅਸੀਂ ਵੀ ਨਹੀਂ ਰੱਖਦੇ ਹੈਗੇ।
ਤੁਸੀਂ ਉਹਨੂੰ ਠੀਕ ਕਰਕੇ ਫਿਰ ਆਜ਼ਾਦ ਕਰ ਦੇਣੇ। ਠੀਕ ਹੈ ਜੀ।
ਬਸ ਜੇ ਰੱਖਣਾ ਚਾਹੁੰਦਾ ਹੈ ਕੋਈ, ਸਿਰਫ ਸੇਵਾ ਸੰਭਾਲ ਕਰ ਸਕਦਾ ਹੈ ਤੇ ਕਰੇ ਜ਼ਰੂਰ।
ਠੀਕ ਹੈ ਜੀ। ਤੇ ਹੋਰ ਬਾਬਾ ਜੀ ਬਾਜ਼ ਦੇ ਨਸਲਾਂ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ ਸਾਨੂੰ।
ਬਾਜ਼ ਜੀ ਮੈਂ ਲਗਭਗ 8 ਕੁ ਨਸਲਾਂ, 9 ਕੁ ਨਸਲਾਂ ਹੁਣ ਤੱਕ ਰੱਖੀਆਂ, ਜਿੱਦਾਂ ਬਲੈਕ ਕਾਈਟ ਹੋ ਗਿਆ, ਬਲੈਕ ਵਿੰਗ ਕਾਈਟ ਹੋ ਗਿਆ, ਸ਼ਿਖਰਾ ਹੋ ਗਿਆ, ਫੈਲਕਨ ਹੋ ਗਿਆ, ਪੈਰਾਗ੍ਰੀਨ ਫੈਲਕਨ ਹੋ ਗਿਆ, ਪੈਰਾਗ੍ਰੀਨ ਹੈਡ ਵਾਲਾ ਹੁੰਦਾ ਇੱਕ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਅੱਛਾ, ਇਹਦਾ ਨਾਂ ਹੀ ਬੜੇ।
ਉਹ ਤੋਂ ਬਾਅਦ ਫਿਰ ਬਨੈਲੀ ਈਗਲ ਆ ਗਈ ਹੈ, ਸਪੈਰੋ ਹੌਕ ਆ ਗਿਆ, ਕਾਫੀ ਨਸਲਾਂ ਇਹਦੀਆਂ ਲਗਭਗ ਹੁੰਦੀਆਂ ਨੇ।
ਠੀਕ ਹੈ ਜੀ। ਮਤਲਬ ਸਾਰੀਆਂ ਤੁਸੀਂ ਰੱਖ ਕੇ ਛੱਡਤੇ ਇਸ ਟਾਈਮ ਤੁਹਾਡੇ ਤੋਂ ਇਹ ਬਾਜ਼ ਆ ਨਾ ਬਾਬਾ ਜੀ?
ਇਹ ਰੱਖ ਇਸ ਟਾਈਮ ਇਹੀ ਆ ਜੀ ਬਲੈਕ ਕਾਈਟ। ਇਹ
ਜ਼ਿਆਦਾ ਜ਼ਿਆਦਾ ਦੇਖਣ ਨੂੰ ਜਾਂ ਜ਼ਿਆਦਾ ਜਿਹੜਾ ਹੈਵੀ ਬਾਜ਼ ਉਹ ਕਿਹੜਾ ਹੁੰਦਾ ਬਾਬਾ ਜੀ?
ਜ਼ਿਆਦਾਤਰ ਜੀ ਈਗਲ ਫੈਮਿਲੀ ਹਮੇਸ਼ਾ ਭਾਰੀ ਹੁੰਦੀ ਹੈ, ਸਾਈਜ਼ 'ਚ ਵੀ ਵੱਡੀ ਹੁੰਦੀ, ਜਿੱਦਾਂ ਬਨੈਲੀ ਈਗਲ ਹੋ ਗਈ ਆ, ਅਮੈਰੀਕਨ ਈਗਲ ਹੋ ਗਈ ਆ।
ਹਾਂਜੀ। ਠੀਕ ਹੈ ਜੀ।
ਬਨੈਲੀ ਈਗਲ ਆਪਣੇ ਕੋਲ ਹੈ ਸੀ, ਆਉਂਦੇ ਉਹਨੇ ਇੱਕ ਇਹਦੇ ਨਾਲ ਦਾ ਜਿਹੜਾ ਬਲੈਕ ਕਾਈਟ ਬਾਜ਼ ਸੀ ਉਹਨੂੰ ਖਾ ਗਈ ਹੈ, ਆਉਂਦੇ ਉਹ ਸ਼ਿਕਾਰ ਕਰ ਗਏ, ਆਪਸ ਵਿੱਚ ਖਾ ਲੈਂਦੇ ਆ ਜੀ।
ਠੀਕ। ਅੱਛਾ, ਬਾਜ਼ ਆਪਸ 'ਚ ਵੀ ਖਾ ਲੈਂਦੇ ਇੱਕ ਦੂਜੇ ਨੂੰ? ਉਹ ਕਿੱਦਾਂ, ਕੀ ਚੱਕਰ ਪਿਆ ਜੀ? ਉਹ ਥੋੜ੍ਹਾ ਉਹਦੇ ਬਾਰੇ ਦੱਸੋ, ਕਿੱਦਾਂ ਖਾ ਲਿਆ ਬਾਜ਼ ਨੇ ਬਾਜ਼ ਖਾ ਲਿਆ, ਇਹ ਤਾਂ ਸੁਣਨ ਦੇ।
ਬਾਜ਼ ਜਿੱਦਾਂ ਜੀ ਬੰਦਾ ਬੰਦੇ ਦਾ ਵੈਰ ਆ, ਇੱਦਾਂ ਹੀ ਬਾਜ਼ ਬਾਜ਼ ਦਾ ਵੈਰੀ ਹੁੰਦਾ ਏ।
ਦੇਖ ਲਓ। ਅੱਛਾ ਜੀ। ਉਹ ਜਿਹਨੇ ਬਾਜ਼ ਮਾਰਿਆ ਉਹ ਹੁਣ ਇਸ ਟਾਈਮ ਹੈਗਾ ਤੁਹਾਡੇ ਤੋਂ ਬਾਜ਼?
ਨਹੀਂ, ਉਹ ਕੱਲ੍ਹ ਮੈਂ ਅੱਗੇ ਟੀਮ ਨੂੰ ਭੇਜਿਆ ਏ, ਉਹਦੀ ਲੱਤ ਟੁੱਟੀ ਸੀ ਇੱਥੋਂ ਸੈਂਟਰ 'ਚੋਂ, ਤੇ ਉਹ ਅੱਗੇ ਟੀਮ ਨੂੰ ਭੇਜਿਆ ਠੀਕ ਹੋਣ ਲਈ।
ਅੱਛਾ ਜੀ। ਠੀਕ ਆ ਜੀ। ਉਹਦੇ ਕਲਿੱਪ ਹੋਣੇ ਤੁਹਾਡੇ ਤੋਂ ਆਪਾਂ ਨਾਲ?
ਹਾਂਜੀ, ਕਲਿੱਪ ਹੈਗੇ ਮੇਰੇ ਕੋਲ ਉਹਦੇ
ਠੀਕ ਆ, ਯੂਜ਼ ਕਰਾਂਗੇ। ਅੱਛਾ, ਇਹ ਜੇ ਆਪਾਂ ਕੀ ਨਿਸ਼ਾਨੀ ਹੁੰਦੀ ਬਾਬਾ ਜਿਹੜਾ ਪਿਓਰ ਬਾਜ਼ ਦੀ ਤੇ ਈਗਲ ਦਾ ਵਿੱਚ ਕੀ ਫਰਕ ਹੁੰਦਾ ਬਾਜ਼ ਤੇ ਈਗਲ ਦੇ ਵਿੱਚ? ਕਿਉਂਕਿ ਲੋਕ ਕਈ ਈਗਲ ਨੂੰ ਹੀ ਬਾਜ਼ ਸਮਝੀ ਜਾਂਦੇ ਆ, ਜਿਹੜੀਆਂ ਇੱਕ ਝੀਲਾਂ ਉੱਪਰ ਉੱਡਦੀਆਂ ਹੁੰਦੀਆਂ ਉਹਨੂੰ ਵੀ ਬਾਜ਼ ਸਮਝੀ ਜਾਂਦੇ ਕਈ।
ਜੀ। ਹਾਂਜੀ,
ਆਪਾਂ ਕਿੱਦਾਂ ਪਛਾਣ ਕਰਾਂਗੇ ਫਿਰ?
ਨਹੀਂ, ਬਾਜ਼ ਜਿਹੜਾ ਬੰਦਾ ਰੱਖਦਾ ਜੀ ਉਹਨੂੰ ਥੋੜ੍ਹਾ ਜਿਹਾ ਐਕਸਪੀਰੀਅੰਸ ਹੋ ਜਾਂਦਾ ਵੀ ਇਹ ਵੈਸੇ ਇਹ ਵੀ ਬਾਜ਼ ਨਹੀਂ ਹੈਗਾ, ਇਹ ਬਲੈਕ ਕਾਈਟ ਨਸਲ ਆ ਇੱਕ, ਈਗਲ ਫੈਮਿਲੀ 'ਚ ਆਏਗਾ।
ਹਾਂਜੀ। ਅੱਛਾ ਜੀ। ਅੱਛਾ ਜੀ।
ਇੱਕ ਹੌਕ ਫੈਮਿਲੀ ਹੁੰਦਾ, ਹੌਕ ਮੈਨੇ ਪੰਜਾਬੀ 'ਚ ਕਹਿ ਲਈਏ ਬਾਜ਼ ਦੀ ਪ੍ਰਜਾਤੀ, ਈਗਲ ਮੈਨੇ ਇੱਲ ਹੋ ਗਿਆ, ਇੱਲਾਂ ਦੀ ਪ੍ਰਜਾਤੀ ਹੁੰਦੀ ਹੈ ਅਲੱਗ-ਅਲੱਗ, ਬਾਜ਼ ਦੇ ਵਿੱਚ ਬਾਜ਼ ਦੀ ਪ੍ਰਜਾਤੀ ਅਲੱਗ-ਅਲੱਗ ਹੁੰਦੀ ਹੈ।
ਠੀਕ ਹੈ ਜੀ। ਅੱਛਾ। ਅੱਛਾ ਜੀ।
ਉਹਦੇ ਬਾਅਦ ਫੈਲਕਨ ਫੈਮਿਲੀ ਆ ਗਈ ਆ, ਉਹ ਅਲੱਗ ਪਰਿਵਾਰ ਹੁੰਦਾ।
ਠੀਕ ਹੈ ਜੀ। ਅੱਛਾ ਜੀ। ਅੱਛਾ, ਹਰੇ ਇਹ ਵੀ ਦੇਖ ਲਓ ਕਿੰਨੀਆਂ ਕੁ ਨਸਲ।
ਜਿੱਦਾਂ ਹੁਣ ਪੰਜਾਬ ਦੇ ਵਿੱਚ, ਹੁਣ ਪੰਜਾਬ 'ਚ ਕਈ ਆਪਾਂ ਰਹਿੰਦੇ ਇਨਸਾਨ, ਉਹ ਜਿੱਦਾਂ ਨੇਪਾਲੀ ਨੇ, ਉਹ ਨੇਪਾਲੀਆਂ ਦਾ ਚਿਹਰਾ ਕੁਦਰਤੀ ਹੋਰ ਆ, ਯੂਪੀ ਕੀ ਨਹੀਂ ਚੱਲ ਜਾਓ ਉੱਧਰ ਦੇ ਇਨਸਾਨਾਂ ਥੋੜ੍ਹਾ, ਜਿੱਥੇ ਵੀ ਜਾਓਗੇ ਥੋੜ੍ਹੇ ਥੋੜ੍ਹੇ ਚਿਹਰਿਆਂ ਦਾ ਫਰਕ ਪੈਂਦਾ।
ਹਾਂ, ਇਹ ਅਲੱਗ ਲੋਕ ਆ।
ਕਹਿੰਦੇ ਆਪਾਂ ਸਾਰਿਆਂ ਨੂੰ ਇਨਸਾਨ ਆ, ਇੱਦਾਂ ਹੀ ਇਹਨਾਂ ਦੇ ਵਿੱਚ ਵੀ ਇੱਦਾਂ ਹੀ ਕਹਿੰਦੇ ਸਾਰਿਆਂ ਨੂੰ ਬਾਜ਼ ਆ, ਪਰ ਇਹਨਾਂ ਦੀ ਵੀ ਅਲੱਗ-ਅਲੱਗ ਨਸਲਾਂ ਹੁੰਦੀਆਂ
ਹਾਂਜੀ। ਹਾਂਜੀ ਹਾਂਜੀ। ਅਲੱਗ ਅਲੱਗ ਨਸਲਾਂ ਹੁੰਦੀਆਂ। ਚਲੋ ਦਸਵੇਂ ਪਾਤਸ਼ਾਹ ਦੀ ਚਲੋ ਆਪਾਂ ਗੱਲ ਕਰਦੇ, ਜਦੋਂ ਕੋਈ ਬਾਜ਼ ਦੀ ਗੱਲ ਆਉਂਦੀ ਫਿਰ ਆਪਾਂ ਨੂੰ ਦਸਵੇਂ ਪਾਤਸ਼ਾਹ ਚੇਤੇ ਆਉਂਦੇ ਨਾ, ਉਹਨਾਂ ਤੁਹਾਨੂੰ ਕੁਛ ਇਨਫੋਰਮੇਸ਼ਨ ਪਤਾ ਉਹਨਾਂ ਦਾ ਕਿਹੜਾ ਬਾਜ਼ ਹੁੰਦਾ ਸੀਗਾ?
ਜੀ। ਉਹ ਸ਼ਾਹੀਨ ਨਸਲ ਸੀ ਜੀ, ਸ਼ਾਹੀਨ ਨਸਲ ਦਾ ਨਾਮ ਸੀ।
ਅੱਛਾ ਜੀ।
ਉਹ ਲਗਭਗ ਉਹ ਨਸਲ ਦੁਬਈ ਦੇ ਵਿੱਚ ਹੁੰਦੀ ਜ਼ਿਆਦਾਤਰ, ਇੱਥੇ ਕੋਈ ਨਹੀਂ ਰੱਖਦਾ ਜੀ ਉਹਨੂੰ।
ਹੁਣ ਨਹੀਂ, ਇੱਥੇ ਨਹੀਂ ਹੈਗੀ। ਇਹਦਾ ਮਤਲਬ ਦੇਖ ਲਓ ਫਿਰ ਆਮ ਬੰਦਾ ਕਿੱਥੇ ਰੱਖ ਲੂ ਉਹ ਬਾਜ਼, ਦਸਵੇਂ ਪਾਤਸ਼ਾਹ ਨੇ ਰੱਖਿਆ ਹੋਇਆ ਸੀਗਾ ਨਾ ਜੀ।
ਸ਼ਾਹੀਨ ਨਸਲ ਸੀ ਜੀ, ਦੁਬਈ ਦੇ ਵਿੱਚ ਹੀ ਹੁੰਦੀ ਉਹ ਜ਼ਿਆਦਾਤਰ।
ਠੀਕ ਹੈ ਜੀ। ਇਸ ਟਾਈਮ
ਹਾਂਜੀ, ਇਸ ਪੰਜਾਬ 'ਚ ਕਿਸੇ ਕੋਲ ਨਹੀਂ ਹੈਗਾ ਉਹ।
ਤੇ ਉਹਦੀ ਕੁਛ ਕੀਮਤ ਕਿੰਨੀ ਕੁ ਹੋਊ, ਕੁਛ ਅੰਦਾਜ਼ਾ ਪਤਾ
ਕੀਮਤ ਤਾਂ ਵੀਰੇ ਲਗਭਗ 15 ਕੁ ਲੱਖ ਦੇ ਆਸ-ਪਾਸ।
ਉਹ ਬਾਜ਼ ਦੀ?
ਹਾਂਜੀ ਜੀ।
ਦੇਖ ਲਓ ਜਿਹੜਾ ਦਸਵੇਂ ਪਾਤਸ਼ਾਹ ਰੱਖਿਆ ਹੋਇਆ ਸੀ ਨਾ।
ਅੱਛਾ, ਕਈ ਬਾਬਾ ਜੀ ਸ਼ਿਕਾਰ ਕਰਾਉਂਦੇ ਬਾਜ਼ ਨੂੰ, ਉਹ ਕਿੱਦਾਂ ਕਰਵਾਉਂਦੇ? ਮੈਂ ਕਈ ਵੀਡੀਓ ਦੇਖੀ ਪਾਕਿਸਤਾਨ ਦੇ ਵਿੱਚ ਵੀ ਉਹ ਛੱਡ ਦਿੰਦੇ ਆ, ਇਧਰੋਂ ਕਾਂ ਜਾਂ ਕੁਛ ਉੜਦੇ, ਉਹ ਫਿਰ ਸ਼ਿਕਾਰ ਕਰਦਾ ਫੜ ਲੈਂਦੇ। ਇਹ ਸਹੀ ਹੈ ਤੁਹਾਡੇ ਹਿਸਾਬ ਨਾਲ?
ਨਹੀਂ, ਬਾਜ਼ ਦੇਖੋ ਹੁੰਦਾ ਹਮੇਸ਼ਾ, ਬਾਜ਼ ਕੁਦਰਤ ਵੱਲੋਂ ਸ਼ਿਕਾਰੀ ਪੰਛੀ ਹੈ। ਇਹਨੇ ਸ਼ਿਕਾਰ ਕਰਕੇ ਹੀ ਖਾਂਦਾ ਇਹ, ਹਮੇਸ਼ਾ ਮਰੇ ਹੋਏ ਕਦੇ ਨਹੀਂ ਖਾਏਗਾ ਇਹ।
ਹੂੰ ਹੂੰ। ਅੱਛਾ ਜੀ, ਇਹਨੇ ਆਪ ਖੁਦ।
ਸ਼ਿਕਾਰ ਕਰਕੇ ਹੀ ਇਹਨੇ ਤਾਜ਼ਾ ਭੋਜਨ ਖਾਣਾ ਹੁੰਦਾ ਏ। ਤੇ ਬਾਜ਼ ਗੁਰੂ ਸਾਹਿਬ ਨੇ ਰੱਖਿਆ ਤੇ ਸਾਨੂੰ ਇੱਕ ਸਿੱਖਿਆ ਵੀ ਦਿੱਤੀ ਵੀ ਅਸੀਂ ਵੀ ਕਿਰਤ ਕਰਕੇ ਖਾਣਾ, ਦੋ ਨੰਬਰ ਦਾ ਕੰਮ ਕਰਕੇ ਨਹੀਂ ਖਾਣਾ।
ਅੱਛਾ ਜੀ। ਮਤਲਬ ਸਹੀ ਨਹੀਂ ਖਾਣਾ।
ਹਮੇਸ਼ਾ ਧਰਮ ਦੀ ਕਿਰਤ ਕਰਨੀ, ਸੱਚੀ ਸੁੱਚੀ ਕਿਰਤ ਕਰਕੇ ਆਪਣਾ, ਦੂਜੇ ਦਾ ਹੱਕ ਮਾਰ ਕੇ ਨਹੀਂ ਖਾਣਾ, ਆਪਣੀ ਮਿਹਨਤ ਕਰਕੇ ਖਾਣਾ ਹਮੇਸ਼ਾ।
ਠੀਕ ਹੈ ਜੀ। ਹਾਂਜੀ। ਜਿੱਦਾਂ ਹੁਣ ਕਈ ਸਿੰਘ ਹੁੰਦੇ ਜਿਹੜੇ ਮੀਟ ਆਂਡਾ ਨਹੀਂ ਖਾਂਦੇ ਨਾ, ਚਲੋ ਜਦੋਂ ਹੁਣ ਆਪਾਂ ਘਰੇ ਬਾਜ, ਆਪਣਾ ਸ਼ੌਂਕ ਵੀ ਉਹ ਬਾਜ ਰੱਖਣ ਦਾ, ਜੇ ਆਪਾਂ ਉਹਨਾਂ ਨੂੰ ਮਤਲਬ ਮਾਸ ਲਿਆ ਕੇ ਪਾਉਂਦੇ ਆ, ਉਹ ਗਲਤ ਆ ਜਾਂ ਸਹੀ ਆ ਬਾਬਾ ਜੀ ਤੁਹਾਡੇ ਹਿਸਾਬ ਨਾਲ?
ਹਾਂਜੀ। ਨਹੀਂ, ਬਾਜ਼ ਦੇਖੋ ਜੀ, ਬਾਜ਼ ਨੂੰ ਹਮੇਸ਼ਾ ਟ੍ਰੇਨਿੰਗ ਦੇ ਕੇ ਸ਼ਿਕਾਰ ਕਰਦਾ ਹੁੰਦਾ ਏ, ਸ਼ਿਕਾਰ ਕਰਕੇ ਹੀ ਆਪਣਾ ਖਾਂਦਾ ਏ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਚਲੋ ਹੁਣ ਜਿੱਦਾਂ ਮੇਰੇ ਕੋਲ ਆਏ, ਮੇਰੇ ਕੋਲ ਫੱਟੜ ਬਾਜ਼ ਆ ਜਾਂਦੇ ਕਈ ਵਾਰੀ, ਈਗਲ ਫੈਮਿਲੀ ਆ ਗਈ ਜਾਂ ਹੌਕ ਆ ਗਈ, ਤੇ ਉਹ ਆਪਾਂ ਫਿਰ ਉਹ ਬਾਹਰੋਂ ਲਿਆ ਕੇ ਦੇ ਦਈਦਾ ਇਹ ਕਾਰਨ ਕਿਉਂਕਿ ਉਹ ਸ਼ਿਕਾਰ ਕਈ ਵਾਰੀ ਲੱਤ ਫੱਟੜ ਹੁੰਦੀ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ। ਦੇਣਾ ਪੈਂਦਾ।
ਹੁਣ ਵੀ ਮੇਰੇ ਕੋਲ ਜਿਹੜਾ ਬਨੈਲੀ ਸੀ, ਉਹਦੀ ਲੱਤ ਇੱਥੋਂ ਟੁੱਟੀ ਸੀ, ਉਹ ਸ਼ਿਕਾਰ ਨਹੀਂ ਸੀ ਕਰ ਰਿਹਾ ਕਿਉਂਕਿ ਉਹਦੇ ਪੰਜੇ ਦੀ ਗ੍ਰਿਪ ਪੂਰੀ ਨਹੀਂ ਬਣ ਰਹੀ, ਕਿਉਂਕਿ ਪੰਜਿਆਂ ਨਾਲ ਹਮੇਸ਼ਾ ਉਹ ਆਪਣੇ ਸ਼ਿਕਾਰ ਨੂੰ ਦਬੋਚਦਾ ਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਉਹਦੇ ਕਰਕੇ ਹੈ ਨਾ। ਨਹੀਂ ਠੀਕ ਹੈ।
ਹਾਂਜੀ, ਤੇ ਇਸ ਕਰਕੇ ਬਾਜ਼ ਨੂੰ ਲਿਆ ਕੇ ਬਾਹਰੋਂ ਦੇਣਾ ਪੈਂਦਾ ਕਈ ਵਾਰੀ, ਕਿਉਂਕਿ ਉਹ ਮਜਬੂਰੀ ਹੁੰਦੀ ਹੈ।
ਨਹੀਂ ਚਲੋ ਇਹ ਤਾਂ ਹੁਣ ਕੁਦਰਤ ਵੱਲੋਂ ਬਣਾਈਆਂ ਹੋਈਆਂ ਚੀਜ਼ਾਂ, ਜੋ ਉਹਦੀ ਹੈ ਨਾ ਖੁਰਾਕ ਆ ਉਹਦੀ ਤਾਂ ਉਹੀ ਰਹਿਣੀ।
ਹਾਂ,
ਚਲੋ ਆਪਾਂ ਨਹੀਂ ਖਾਂਦੇ ਗੱਲ ਵੱਖਰੀ ਆ, ਕਿਉਂਕਿ ਜਿਹੜੀ ਪਰਮਾਤਮਾ ਨੇ ਉਹਦੀ ਖੁਰਾਕ ਬਣਾਈ ਆ, ਉਹ ਉਹਦਾ ਆਪਣਾ ਹਿਸਾਬ ਕਿਤਾਬ ਆ ਨਾ, ਦਾਣਾ ਪਾਣੀ ਸਾਰਾ ਆਪਣਾ ਲਿਖਾ ਕੇ ਲਿਆਉਂਦੇ ਆ। ਬਈ ਇਦਾਂ ਆ ਵੀ ਤੁਸੀਂ ਮਤਲਬ ਜ਼ਿਆਦਾ ਤੁਹਾਡਾ ਕੰਮ ਕੀ ਆ, ਜ਼ਿਆਦਾ ਤੁਸੀਂ ਕੀ ਕੰਮ ਕਰਦੇ ਬਾਜ ਦੇ ਨਾਲ ਨਾਲ? ਇਹ ਤਾਂ ਚਲੋ ਸਾਂਭਦੇ ਆ ਤੁਸੀਂ, ਬਾਕੀ ਹੋਰ ਕਿੱਤਾ ਕੀ ਆਪਣਾ?
ਇਹ ਤਾਂ ਮੇਰੀ ਇਹ ਸੇਵਾ ਸੰਭਾਲ ਆਈ ਸਾਡੀ। ਉੱਦਾਂ ਮੇਰੀ ਜਿਹੜੀ ਕਿਰਤ ਆ ਉਹ ਸਰਬ ਲੋਹ ਦੇ ਬਰਤਨ ਅਤੇ ਸ਼ਸਤਰਾਂ ਦੀ ਆ।
ਠੀਕ ਹੈ ਜੀ।
ਮੈਂ ਥਾਂ ਥਾਂ ਜਾ ਕੇ ਸਮਾਗਮਾਂ ਜਾ ਕੇ ਆਪਣੀ ਕਿਰਤ ਕਰਦਾ ਏ, ਸਰਬ ਲੋਹ ਦੇ ਬਰਤਨ ਤੇ ਸ਼ਸਤਰ।
ਠੀਕ ਹੈ ਜੀ। ਠੀਕ ਹੈ ਜੀ, ਜਿਹਦਾ ਸ਼ੋਪ ਲਾਉਂਦੇ ਤੁਸੀਂ ਆਪਣੀ।
ਹਾਂਜੀ, ਤੇ ਨਾਲ ਇਹ ਬਾਣੇ, ਕੁੜਤੀਆਂ, ਕਛਹਿਰੇ ਇਹ ਅਸੀਂ ਆਪ ਬਣਾ ਕੇ ਸੇਲ ਕਰਦੇ ਅੱਗੇ।
ਅੱਛਾ ਜੀ। ਅੱਛਾ, ਸੇਲ ਕਰਦੇ ਤੁਸੀਂ।
ਇਹ ਸਾਡੀ ਕਿਰਤ ਹੈ।
ਠੀਕ ਹੈ ਜੀ। ਤੇ ਅਨੰਦਪੁਰ ਸਾਹਿਬ ਵੀ ਅਸੀਂ ਬਾਬਾ ਜੀ ਨੂੰ ਮਿਲੇ ਹੋਏ ਸੀ, ਤਾਂ ਅਨੰਦਪੁਰ ਸਾਹਿਬ ਤੁਸੀਂ ਕਿੱਥੇ ਜ਼ਿਆਦਾਤਰ ਕਿੱਥੇ ਮਿਲਦੇ ਬਾਬਾ ਜੀ ਹੋਲੇ ਮਹੱਲੇ ਤੇ, ਇਹ ਵੀ ਥੋੜ੍ਹਾ ਜਿਹਾ ਦੱਸੋ।
ਖੰਡਾ ਪਾਰਕ ਦੇ ਨੇੜੇ ਸਾਡੀ ਉੱਥੇ ਸ਼ਾਪ ਹੁੰਦੀ ਆ, ਗੁਰੂ ਨਾਨਕ ਨਿਵਾਸ ਦੇ ਸਾਹਮਣੇ ਉਹ ਸਾਡੀ ਦੁਕਾਨ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਬਾ ਤੁਸੀਂ ਆਪਣਾ ਕੋਈ ਕੰਟੈਕਟ ਨੰਬਰ ਵੀ ਦੇਣਾ ਚਾਹੋ, ਜੇ ਤੁਹਾਡਾ ਮਨ ਹੈ ਤਾਂ ਦੇ ਸਕਦੇ, ਕਈ ਵਾਰੀ ਕੋਈ ਤੁਹਾਨੂੰ ਫੋਨ ਕਰ ਸਕਦਾ ਕੋਈ ਗੱਲਬਾਤ ਹੈ ਨਾ।
ਹਾਂਜੀ ਹਾਂਜੀ, ਮੈਂ ਸੰਗਤ ਦੀ ਬੇਨਤੀ ਕਰਦਾ ਕਿ ਕਿਸੇ ਨੇ ਵੀ, ਕਿਸੇ ਦੇ ਕੋਲ ਵੀ ਕੋਈ ਪੰਛੀ ਫੱਟੜ ਹੋਇਆ, ਜਿੱਦਾਂ ਕਬੂਤਰ ਹੋ ਗਿਆ, ਚਿੜੀ ਹੋ ਗਈ ਜਾਂ ਤੋਤਾ ਹੋ ਗਿਆ ਜਾਂ ਬਾਜ ਹੋ ਗਿਆ ਜਾਂ ਈਗਲ ਫੈਮਿਲੀ 'ਚ ਕਹਿ ਲਈਏ ਇੱਲਾਂ ਹੋ ਗਈਆਂ, ਇਹ ਜੇ ਫੱਟੜ ਹੁੰਦਾ ਏ ਤੇ ਸਾਡੇ ਨੰਬਰ ਆਪ ਜੀ ਨੂੰ ਮੈਂ ਦੱਸ ਦਿੰਦਾ, ਉਹ 'ਤੇ ਜ਼ਰੂਰ ਸੰਪਰਕ ਕਰਕੇ ਸਾਡੇ ਕੋਲ ਪਹੁੰਚਦਾ ਕਰਿਓ ਜਾਂ ਸਾਨੂੰ ਫੋਨ ਕਰਿਓ, ਜਾਂ ਸਾਡੀ ਟੀਮ ਦਾ ਕੋਈ ਮੈਂਬਰ ਤੁਹਾਡੇ ਕੋਲ ਪਹੁੰਚ ਕੇ ਪੰਛੀਆਂ ਨੂੰ ਰੈਸਕਿਊ ਕਰਕੇ ਅਸੀਂ ਉਹਦਾ ਇਲਾਜ ਕਰਦੇ ਤੇ ਨਾਲ ਫਿਰ ਉਹਨੂੰ ਫ੍ਰੀ ਕਰਦੇ, ਆਜ਼ਾਦ ਕਰ ਦਿੰਦੇ ਆ।
ਹੂੰ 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 ਹੂੰ। ਆਜ਼ਾਦ ਕਰ ਦਿੰਦੇ। ਚਲੋ ਇਹ ਵੀ ਸੇਵਾ ਤੁਹਾਡੀ ਲਾਈ ਹੋਈ ਆ।
ਹਾਂਜੀ, ਇਹ ਸਾਡੀ ਸੇਵਾ ਹੈ। ਨੰਬਰ ਨੋਟ ਕਰ ਲਿਓ ਜੀ, 84378 96298, 84378 96298, ਇਹ ਦਾਸ ਦਾ ਨੰਬਰ ਹੈ।
ਤੇ ਨਾਲ ਕਿਸੇ ਨੇ ਵੀ ਸਰਬਲੋਹ ਦੇ ਬਰਤਨ ਜਾਂ ਸ਼ਸਤਰ ਲੈਣੇ ਹੋਣ, ਉਹ ਵੀ ਜ਼ਰੂਰ ਸੰਪਰਕ ਕਰਿਓ।
ਇੱਕ ਗੱਲ ਹੋਰ ਆ ਬਾਬਾ ਜੀ, ਜਿੰਨੀ ਵੀ ਤੁਸੀਂ ਵੀਡੀਓ ਦੇਖੀਆਂ ਸਾਰੀਆਂ ਬਾਜ਼ ਦੇ ਨਾਲ ਜਾਂ ਬਾਜ਼ ਦੇ ਰਿਲੇਟਡ ਹੀ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਜਿਹੜੇ ਅਸਲੀ ਆ ਅੰਦਰੋਂ ਗੱਲ ਉਹ ਕਿਸੇ ਨੂੰ ਮੈਨੂੰ ਲੱਗਦਾ ਪਤਾ ਹੀ ਨਹੀਂ ਹੋਣਾ ਸੋਸ਼ਲ ਮੀਡੀਆ ਦੇ ਉੱਤੇ। ਬਾਬਾ ਜੀ ਦੇ ਘਰੇ ਬੈਠੇ ਸੀ, ਬਾਬਾ ਜੀ ਦੱਸਿਆ ਇਹਨਾਂ ਦੇ ਘਰੇ ਬੇਟੀਆਂ ਨੇ ਤਿੰਨ, ਹਨਾ ਬਾਬਾ ਜੀ?
ਹਾਂਜੀ।
ਤੇ ਉਹਨਾਂ ਦੇ ਵਿੱਚੋਂ ਇੱਕ ਬੇਟੀ ਨੂੰ ਥੋੜੀ ਪ੍ਰੋਬਲਮ ਆ, ਉਹਦੇ ਬਾਰੇ ਵੀ ਆਪਾਂ ਜਾਣਦੇ ਵੀ ਕੀ ਪ੍ਰੋਬਲਮ ਆ, ਕੀ ਹਿਸਾਬ ਕਿਤਾਬ, ਹਨਾ ਬਾਬਾ ਜੀ? ਮਾੜਾ ਦੱਸੋ ਕੀ ਪ੍ਰੋਬਲਮ ਆ ਜੀ।
ਹਾਂਜੀ, ਸਭ ਤੋਂ ਵੱਡੀ ਭੁਝੰਗਣ ਹੈ ਮੇਰੀ ਗੁਰਸ਼ਾਨ ਕੌਰ, ਉਮਰ ਹੈਗੀ ਲਗਭਗ 5.5 ਸਾਲ ਤੇ ਉਹਨੂੰ SM2 ਨਾਂ ਦੀ ਬਿਮਾਰੀ ਹੈ, ਜਿਹਦੇ ਵਿੱਚ ਕਿ ਉਹ ਸਰੀਰਕ ਪੱਖੋਂ ਜਮਾਂ ਹੀ ਪਤਲੇ ਸਰੀਰ ਦੀ ਹੈ ਤੇ 54% ਹੈਂਡੀਕੈਪਟ ਆ, ਲੱਤਾਂ ਤੋਂ ਤੁਰੇ ਨਹੀਂ ਸਕਦੀ, ਉਹਨੂੰ ਲੈਟਰਿੰਗ ਬਾਥਰੂਮ ਵੀ ਚੱਕ ਕੇ ਕਰਵਾਉਣਾ ਪੈਂਦਾ ਏ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਹਾਂਜੀ। ਉਹਦੇ ਅੱਛਾ ਜੀ। ਠੀਕ ਹੈ ਜੀ।
ਆਪਣੇ ਵੱਲੋਂ ਅਸੀਂ ਇਲਾਜ ਕਰਵਾ ਰਹੇ ਆ ਤੇ ਬਾਕੀ ਵਾਹਿਗੁਰੂ ਜੀ ਦੇ ਹੱਥ 'ਚ ਆ ਜੋ ਕਰਨਗੇ।
ਠੀਕ ਹੈ ਜੀ। ਤੁਸੀਂ ਦੱਸਿਆ ਜੀ ਇਹਦਾ ਕਿ ਆਪਣੇ ਇੰਡੀਆ ਦੇ ਵਿੱਚ ਇਲਾਜ ਹੈਗਾ ਇਸ ਚੀਜ਼ ਦਾ ਬਾਬਾ ਜੀ?
ਨਹੀਂ, ਉਹਦਾ SM2 ਨਾਂ ਦੀ ਬਿਮਾਰੀ ਦਾ ਇਲਾਜ ਪੰਜਾਬ 'ਚ ਇੱਥੇ ਹੈ ਹੀ ਨਹੀਂ, ਬਾਹਰ ਇਲਾਜ ਆ ਜੀ ਉਹਦਾ ਇੱਥੇ ਹੈ।
ਇੱਥੇ ਹੈ ਹੀ ਨਹੀਂ। ਕਿਹੜੀ ਜਗ੍ਹਾ ਕਿੱਥੇ? ਅੱਛਾ, ਬਾਹਰ ਇਲਾਜ। ਤੇ ਕਿੰਨਾ ਕੁ ਖਰਚਾ ਉਹਦਾ ਬਾਬਾ ਜੀ?
ਉਹਦਾ ਜਿੱਥੇ ਤੱਕ ਸੁਣਿਆ ਜੀ 16 ਕਰੋੜ ਦਾ ਦੱਸਿਆ।
16 ਕਰੋੜ। ਹੁਣ ਬਾਬਾ ਜੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਬਾਬਾ ਜੀ ਤੁਸੀਂ ਵੀਡੀਓ, ਚਲੋ ਸਾਡਾ ਤਾਂ ਚੈਨਲ ਬਹੁਤ ਛੋਟਾ ਆ, ਮੈਂ ਕਿਹਾ ਕਿਸੇ ਨੂੰ ਕਹੋ ਕੋਈ ਹੈਲਪ ਕਰਨ।
ਬਹੁਤ
ਬਾਬਾ ਜੀ ਕਹਿੰਦੇ ਅਸੀਂ ਘਰੋਂ ਬਾਹਲੇ ਜਿੱਦਾਂ ਕੋਈ ਗਰੀਬ ਵੀ ਨਹੀਂ ਹੈਗੇ ਤੇ ਬਾਹਲੇ ਤਗੜੇ ਮੀਡੀਅਮ ਕਲਾਸ ਦੇ ਲਾ ਲਓ। ਮੈਂ ਕਿਹਾ ਜ਼ਰੂਰੀ ਨਹੀਂ ਹੈਗਾ ਜੇ ਬੰਦਾ ਬਹੁਤ ਤਗੜਾ ਵੀ ਹੋਵੇ ਨਾ ਘਰੋਂ, ਉਹ ਵੀ 16 ਕਰੋੜ ਰੁਪਈਆ ਨਹੀਂ ਖਰਚ ਸਕਦਾ, ਹਨਾ। ਬਾਕੀ ਇੱਦਾਂ ਆ ਵੀ ਮੈਂ ਤਾਂ ਕਹਿੰਦਾ ਵੀ ਕਿਸੇ ਤਰੀਕੇ ਚਲੋ ਹੈਲਪ ਹੋਣੀ ਚਾਹੀਦੀ ਕਿਸੇ ਤਰੀਕੇ। ਬਾਬਾ ਜੀ ਦਾ ਨੰਬਰ ਸਿੱਧਾ ਪਾਇਆ ਹੋਇਆ ਤੇ ਜਿਹੜੇ ਪਿਆਰ ਕਰਦੇ ਬਾਬਾ ਨੇ ਜ਼ਰੂਰ ਗੱਲਬਾਤ ਕਰਨ, ਮਿਲਣ, ਹਨਾ, ਕਿਉਂਕਿ ਬੱਚੀ ਦਾ ਸਵਾਲ ਆ, ਛੋਟੀ ਬੱਚੀ ਆ। ਇੱਕ ਹੋਰ ਤੁਸੀਂ ਗੱਲ ਦੱਸੀ ਵੀ 18 ਸਾਲ ਦੇ ਵਿੱਚ ਕੀ ਇਹਦਾ ਰਿਸਕ ਕੀ ਗਾਂਹ ਜਾ ਕੇ ਬਾਬਾ ਜੀ?
ਇਹਦਾ 18 ਸਾਲ ਦੇ ਤੇ 18 ਜਾਂ 20 ਸਾਲ ਦੇ ਇੱਕ ਰਿਸਕ ਹੁੰਦਾ, ਅਟੈਕ ਹੁੰਦਾ ਜਿਹਦਾ ਵੀ, ਉਹਦੇ 'ਚ ਇੱਦਾਂ ਹੁੰਦਾ ਵੀ ਅਟੈਕ ਹੁੰਦਾ, ਉਹ 'ਚ ਬੱਚਾ ਬਚ ਵੀ ਸਕਦਾ, ਜਾ ਵੀ ਸਕਦਾ, ਹਨਾ।
ਹੂੰ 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 ਹੂੰ। ਅੱਛਾ, ਚਲੋ ਮਹਾਰਾਜ ਇੱਦਾਂ ਨਾ ਕਰੇ, ਮਹਾਰਾਜ ਸੌਖ ਰੱਖੇ ਨਾ ਕਿਸੇ ਤਰ੍ਹਾਂ ਦਾ।
ਬਾਕੀ ਚਲੋ ਵਾਹਿਗੁਰੂ ਦੇ ਭਾਣੇ 'ਚ ਰਹੀਦਾ, ਆਪਾਂ ਤਾਂ ਵਾਹਿਗੁਰੂ ਦੇ ਭਾਣੇ 'ਚ ਰਹਿਣ ਵਾਲੇ ਸਿੰਘ ਆ, ਹਨਾ।
ਬਿਲਕੁਲ ਬਿਲਕੁਲ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਚੰਗਾ ਏ ਮਾੜਾ ਏ ਜੋ ਵੀ ਹੋਏਗਾ ਉਹਦੇ ਭਾਣੇ 'ਚ ਆ।
ਚਲੋ ਬਾਕੀ
ਆਪਾਂ ਆਪਣੇ ਮੂੰਹੋਂ ਕਦੇ ਨਹੀਂ ਕਹਿੰਦੇ ਵੀ ਆਪਣੀ ਹੈਲਪ ਕਰੋ ਜਾਂ ਉਹ ਕਰੋ, ਬਸ ਇਹੀ ਕਹਿੰਦਾ ਮੈਂ ਤਾਂ ਵੀ, ਹਨਾ, ਵੀ ਮੇਰੇ ਕੋਲ ਸਰਬਲੋਹ ਦੇ ਬਰਤਨ ਤੇ ਸ਼ਸਤਰ ਖਰੀਦੋ ਤਾਂ ਜੋ ਮੈਂ ਆਪਣੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਚੰਗੀ ਤਰ੍ਹਾਂ ਕਰ ਸਕਾਂ।
ਹਾਂ, ਨਹੀਂ ਨਹੀਂ, ਚਲੋ ਉਹ ਤੁਹਾਡੀ ਆਪਣੀ, ਹਾਂਜੀ ਸਹੀ ਗੱਲ ਹੈ, ਹਾਂਜੀ। ਚਲੋ ਬਾਕੀ ਬਿਲਕੁਲ, ਬਾਕੀ ਚਲੋ ਆਪ ਸੰਗਤਾਂ ਅਰਦਾਸ ਕਰੋ ਜੀ ਮਹਾਰਾਜ ਹੈ ਨਾ ਸਭ ਕੁਝ ਠੀਕ ਕਰੇ। ਬਾਕੀ ਜਿਹੜਾ ਤੁਹਾਨੂੰ ਚੰਗਾ ਲੱਗਦਾ ਆਪਾਂ ਜ਼ਰੂਰ ਦੱਸਣਾ ਸੀਗਾ ਇਹ ਗੱਲ। ਵੈਸੇ ਬਾਬਾ ਜੀ ਕਹਿੰਦੇ ਨਾ ਦੱਸੋ, ਮੈਂ ਕਿਹਾ ਨਹੀਂ ਤੁਸੀਂ ਦੱਸੋ, ਪਤਾ ਤਾਂ ਲੱਗਣਾ ਚਾਹੀਦਾ ਹੈ ਨਾ, ਕਿਉਂਕਿ ਜਿੰਨੇ ਲੋਕ ਵੀਡੀਓ ਬਣਾਉਂਦੇ ਬਾਜ ਦੀ ਬਣਾ ਕੇ ਲੈ ਜਾਂਦੇ, ਇਹ ਚੀਜ਼ ਕੋਈ ਦੱਸਦਾ ਨਹੀਂ ਘਰ ਦੀ, ਇਹ ਵੀ ਬਹੁਤ ਜ਼ਰੂਰੀ ਆ। ਬਾਕੀ ਛੋਟੀ ਜਿਹੀ ਵੀਡੀਓ ਸੀਗੀ ਇਹ, ਆਪਾਂ ਵੀਡੀਓ ਨੂੰ ਇੱਥੇ ਬੰਦ ਕਰਾਂਗੇ। ਬਾਬਾ ਜੀ ਦਾ ਨੰਬਰ ਪਾ ਦਿੱਤਾ ਹੋਇਆ, ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਤਾਂ ਬਾਬਾ ਜੀ ਨਾਲ ਜ਼ਰੂਰ ਕੰਟੈਕਟ ਕਰੋ ਹੈ ਨਾ, ਤੇ ਗੱਲਬਾਤ ਜਿੱਦਾਂ ਵੀ ਹੋਈ ਦੱਸਣਗੇ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਾ ਜੀ, ਟਾਈਮ ਕੱਢਿਆ ਛੋਟੀ ਜਿਹੀ ਵੀਡੀਓ ਲਈ ਸਾਡੇ ਲਈ। ਅਸੀਂ ਬਾਬਾ ਜੀ ਦੇ ਕਾਫੀ ਦਿਨਾਂ ਤੋਂ ਮਗਰ ਪਏ ਸੀ, ਬਾਬਾ ਜੀ ਟਾਈਮ ਕੱਢੋ, ਟਾਈਮ ਕੱਢੋ।
ਧੰਨਵਾਦ ਤੁਹਾਡਾ ਵੀਰੋ, ਆਏ ਆ ਜੀ ਆਇਆਂ ਨੂੰ ਜੀ।
ਨਹੀਂ ਨਹੀਂ ਮਹਾਰਾਜ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਬਾਕੀ ਮਿਲਾਂਗੇ ਹੋਰ ਵੀਡੀਓ ਦੇ ਨਾਲ, ਠੀਕ ਹੈ ਜੀ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।